ਪੁੱਡਾ ਦੁਆਰਾ ਪੈਂਤੀ ਸੌ ਅਠਾਈ ਏਕੜ ਜ਼ਮੀਨ ਅਕਵਾਇਰ ਕਰਨ ਦਾ ਵਿਰੋਧ ਲਗਾਤਾਰ ਹੀ ਕਿਸਾਨ ਕਰ ਰਹੇ ਹਨ। ਪਿਛਲੇ ਦਿਨੀ ਪੁੱਡਾ ਗਮਾਡਾ ਅਧਿਕਾਰੀ ਬੜੀ ਪਿੰਡ ਵਿੱਚ ਜ਼ਮੀਨ ਐਕਵਾਇਰ ਕਰਨ ਲਈ ਅਤੇ ਨਿਸ਼ਾਨਦੇਹੀ ਕਰਨ ਲਈ ਗਏ ਸਨ। ਕਿਸਾਨਾਂ ਨੇ ਕੀਤਾ ਸੀ ਰੱਜ ਕੇ ਵਿਰੋਧ। ਵਿਰੋਧ ਤੋਂ ਬਾਅਦ ਵਾਪਸ ਆਉਣਾ ਪਿਆ ਗਮਾਡਾ ਅਧਿਕਾਰੀਆਂ ਨੂੰ।
ਅ, ਜਿਹੜੀ ਹੈ ਲੈਂਡ ਪੂਲਿੰਗ ਤਹਿਤ ਜਿਹੜੀ ਹੈ ਨਵੇਂ ਪਿੰਡਾਂ 'ਚ ਜਿਹੜੀ ਜ਼ਮੀਨ ਅਕਵਾਇਰ ਹੋ ਰਹੀ ਹੈ, ਉਹਦਾ ਕਿਸਾਨ ਵਿਰੋਧ ਕਰਦੇ ਨੇ। ਅੱਜ ਤੁਸੀਂ ਗਮਾਡਾ ਦਫ਼ਤਰ ਪਹੁੰਚੇ ਹੋ, ਕੀ ਕਹਿਣਾ ਤੁਹਾਡਾ ਨੂੰ ਲੈ ਕੇ?
ਸਰ, ਅਸੀਂ ਆਏ ਹਾਂ ਇੱਥੇ ਕਿਉਂਕਿ ਜਿਹੜਾ ਗਮਾਡਾ ਨੇ ਹੁਣ ਲੈਂਡ ਪੂਲਿੰਗ ਕੀਤੀ ਹੈ, ਕਿਉਂਕਿ ਬਿਲਕੁਲ ਗਲਤ ਹੈ ਹੁਣ ਪਾਲਿਸੀ ਜਿਹੜੀ ਪਿਛਲੀ ਵਾਰ ਇਹਨਾਂ ਨੇ ਕੀਤੀ ਸੀ A B C D block 'ਚ, ਉਹ ਤਕਰੀਬਨ ਠੀਕ ਸੀ ਤੇ ਉਸ 'ਚ ਵੀ ਇਹਨਾਂ ਨੇ ਕਾਫੀ ਪ੍ਰੋਬਲਮ ਨੇ। ਤੇ ਇੱਕ ਤਾਂ ਜਿਹੜਾ ਹੁਣ A B C D ਲਈ ਐਕਵਾਇਰ ਹੋਈ ਸੀ, ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਜਿਹੜੇ ਸ਼ੋਰੂਮ ਹੈ ਫਰੰਟ ਤੇ ਇੱਕ ਦਵਾਂਗੇ ਸਾਰਾ, ਪਰ ਉਹ ਇਹਨਾਂ ਨੇ ਦਿੱਤੇ ਨਹੀਂ। ਉਹ ਸਾਰੀ ਹੁਣ ਪ੍ਰਾਈਮ ਜਿਹੜੀ ਲੈਂਡ ਸੀ ਇੱਕ ਸੌ ਪਚੱਤਰ ਏਕੜ ਦੇ ਕਰੀਬ, ਉਹ ਇਹਨਾਂ ਨੇ ਆਪ ਮੂਹਰੇ ਰੱਖ ਲਈ ਹੈ ਉਹ ਸਾਰੀ, ਤੇ ਜ਼ਿਮੀਂਦਾਰਾਂ ਨੂੰ ਜਿਹੜੇ ਸ਼ੋਰੂਮ ਨੇ ਅੰਦਰਲੀਆਂ ਪ- ਪਿੱਛੇ ਸੜਕਾਂ ਤੇ ਦਿੱਤੀਆਂ, ਜਿੱਥੇ ਕੋਈ ਉਹਨਾਂ ਦੀ ਕੋਈ ਐਡੀ ਖਾਸ ਵੈਲਿਊ ਨਹੀਂ, ਕੋਈ ਕੁਝ ਨਹੀਂ ਹੈ ਜੀ।
ਇਹਦੇ ਵਿੱਚ ਕੁਝ ਕਟੌਤੀ ਵੀ ਕੀਤੀ ਗਈ ਹੈ ਘੱਟ ਜ਼ਮੀਨ ਵਾਲੇ ਨੂੰ ਜਿਹੜਾ?
ਉਹ ਜਿਹੜੀ ਹੁਣ ਹੁਣ ਨਵੀਂ ਅਮੈਂਡ ਕੀਤੀ ਹੈ ਇਹਨਾਂ ਨੇ ਪਾਲਿਸੀ ਲੈਂਡ ਪੂਲਿੰਗ ਦੀ E F G H I J ਚ, ਇਹਨਾਂ ਨੇ ਜਿਹੜੇ ਇੱਕ ਕਨਾਲ ਦੋ ਕਨਾਲ ਤੇ ਸੀ ਕਮਰਸ਼ੀਅਲ, ਉਹ ਖਤਮ ਕਰ ਦਿੱਤੀ ਹੈ ਜੀ। ਤੇ ਜਿਹੜੀ ਜੇ ਇੱਕ ਏਕੜ ਦੇ ਸੀ ਜੀ ਦਿੰਦੇ, ਉਸ ਦੇ ਉੱਤੇ ਪਹਿਲਾਂ ਇੱਕ ਪੰਜ ਸੌ ਗਜ਼ ਦਾ ਸੀ ਰੈਜ਼ੀਡੈਂਸ਼ੀਅਲ ਪਲਾਟ, ਇੱਕ ਤਿੰਨ ਸੌ ਦਾ, ਇੱਕ ਦੋ ਸੌ ਦਾ। ਉਹ ਹੁਣ ਤਿੰਨ ਸੌ ਤੇ ਦੋ ਸੌ ਬੰਦ ਕਰਕੇ ਦੋਨੋਂ ਪੰਜ ਸੌ ਦੇ ਕਰਤੇ। ਉਹ ਇਹਦੇ ਨਾਲ ਕਿਉਂਕਿ ਜ਼ਿਮੀਂਦਾਰਾਂ ਨੂੰ ਬੜਾ ਘਾਟਾ ਪੈਣਾ ਇਸ ਚੀਜ਼ ਦਾ ਜੀ, ਤੇ ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜੇ ਉਹ ਤਿੰਨ ਸੌ ਦੋ ਸੌ ਉਹ ਵੀ ਰੱਖਿਆ ਜਾਵੇ ਜੀ।
ਕਿੰਨੇ ਪਿੰਡਾਂ ਦੀ ਜਿਹੜੀ ਆ ਅ, ਜ਼ਮੀਨ ਅਕਵਾਇਰ ਹੋਣੀ ਆ ਹੁਣ ਜਿਹੜੇ ਨਵੇਂ ਪਿੰਡਾਂ ਦੇ ਵਿੱਚ ਸ਼ਾਮਲ ਕੀਤੇ?
ਇਸ 'ਚ ਸਾਰਾ ਪਿੰਡ ਬੜੀ ਹੈ, ਬਾਕਰਪੁਰ ਹੈ, ਮਟਰਾਂ, ਸਿਆਊ, ਪੱਤੋਂ, ਕਿਸ਼ਨਪੁਰਾ, ਛੱਤ, ਇਹਨਾਂ ਪਿੰਡਾਂ ਦੀ ਜ਼ਮੀਨ ਹੈ। ਕੋਈ ਸੈਂਤੀ ਸੌ ਦੇ ਕਰੀਬ, ਸੈਂਤੀ ਸੌ ਏਕੜ ਦੇ ਕਰੀਬ ਜ਼ਮੀਨ ਹੈ ਜੀ।
ਮਤਲਬ ਹੁਣ ਜੇ ਸਰਕਾਰ ਦੀ ਸਹਿਮਤੀ ਨਹੀਂ ਬਣਦੀ, ਨਹੀਂ ਹੋ ਅਕਵਾਇਰ?
ਨਹੀਂ ਨਹੀਂ ਨਹੀਂ, ਹੁਣ ਜ਼ਮੀਨ ਜ- ਅੱਜ ਜ਼ਿਮੀਂਦਾਰ ਆਏ ਨੇ, ਕੋਈ ਜ਼ਮੀਨ ਦੇਣ ਲਈ ਤਿਆਰ ਨਹੀਂ ਇਸ 'ਚ ਸਾਰੇ ਕੋਈ ਦੇ-
ਪਿੰਡਾਂ ਦੇ ਵਿੱਚ ਲਗਾਤਾਰ ਮੀਟਿੰਗਾਂ ਵੀ ਹੋ ਰਹੀਆਂ ਨੇ ਕਲੈਕਟਰ ਨੂੰ ਲੈ ਕੇ, ਉੱਥੇ ਡੇਟ ਤੈਅ ਨੇ ਕਿ ਕਿਸਾਨਾਂ ਨਾਲ ਕੋਈ ਸਹਿਮਤੀ ਬਣਦੀ ਹੈ ਕਿਤੇ?
ਨਹੀਂ ਜੀ ਨਹੀਂ, ਬਣਦੀ ਨਹੀਂ ਜੀ, ਬਿਲਕੁਲ ਨਹੀਂ ਬਣ ਰਹੀ ਜੀ ਇਹ। ਹਾਂਜੀ ਹਾਂ, ਕੋਈ ਜ਼ਿਮੀਂਦਾਰ ਜ- ਅੱਜ ਸਾਰੇ ਇਕੱਠੇ ਆਏ ਨੇ, ਕੋਈ ਜ਼ਮੀਨ ਦੇਣ ਲਈ ਤਿਆਰ ਨਹੀਂ ਹੈ ਜੀ।
ਠੀਕ। ਲੈਂਡ ਪੂਲਿੰਗ ਜਿਹੜੀ ਅਮੈਂਡਮੈਂਟ ਕੀਤੀ ਹੈ, ਉਹਦੇ ਤਹਿਤ ਜ਼ਮੀਨ ਅਕਵਾਇਰ ਹੋਈ ਹੈ ਪਿੰਡਾਂ ਦੀ, ਤੁਸੀਂ ਵਿਰੋਧ ਕਰ ਰਹੇ ਹੋ?
ਬਿਲਕੁਲ ਵਿਰੋਧ ਕਰ ਰਹੇ ਹਾਂ ਜੀ। ਵਿਰੋਧ ਵੀ ਇਸ ਕਦਰ ਕਰ ਰਹੇ ਹਾਂ, ਅਸੀਂ ਆਪਣੀ ਜ਼ਮੀਨ ਦੇਣੀ ਨਹੀਂ ਹੈ। ਨੰਬਰ ਇੱਕ ਤਾਂ ਇਹ ਗੱਲ ਹੈ ਜੀ। ਦੇਖੋ, ਕਦੇ ਵੀ ਕੋਈ ਵੀ ਅਦਾਰਾ ਜ਼ਮੀਨ ਅਕਵਾਇਰ ਕਰਦਾ ਹੈ, ਪਹਿਲਾਂ ਵੀ ਜ਼ਮੀਨ ਅਕਵਾਇਰਾਂ ਹੋਈਆਂ ਸਾਡੀਆਂ, ਅੱਜ ਤੋਂ ਨਹੀਂ, ਸਨ ਚੁਰਾਸੀ ਤੋਂ ਜ਼ਮੀਨ ਅਕਵਾਇਰ ਹੋ ਰਹੀ ਹੈ। ਸੋਹਾਣਾ, ਮਟੌਰ, ਕੁੰਬੜਾ, ਹੋਰ ਕਿੰਨੇ ਪਿੰਡ ਹੈ। ਉਹਨਾਂ ਦੇ ਦਿਨਾਂ 'ਚ ਮੀਟਿੰਗ ਹੁੰਦੀ ਸੀ, ਪਿੰਡ ਨੂੰ ਸੱਦ ਸੇ ਸੱਦ ਕੇ ਉਹਨਾਂ ਦੀ ਮੀਟਿੰਗ ਕਰਕੇ ਉਹਨਾਂ ਦੀ ਸਹਿਮਤੀ ਲੈਂਦੇ ਸੀ ਵੀ ਤੁਹਾਨੂੰ ਕੀ ਕੀ ਚਾਹੀਦਾ ਹੈ, ਤਾਂ ਉਹ ਸਹਿਮਤੀ ਕਰਕੇ ਫਿਰ ਇਹ ਜਿਹੜਾ ਗਮਾਡਾ ਇਹ ਜ਼ਮੀਨ ਅਕਵਾਇਰ ਕਰਦਾ ਸੀ। ਹੁਣ ਇਹ ਹੈ ਕਿ ਐਡਾ ਬੜਾ ਧੱਕਾ ਪੰਜਾਬ ਸਰਕਾਰ ਕਰ ਰਹੀ ਹੈ, ਉਧਰ ਚਾਲੀ ਹਜ਼ਾਰ ਏਕੜ ਜ਼ਮੀਨ ਉੱਥੇ ਐਕਵਾਇਰ ਹੋ ਰਹੀ ਹੈ ਤੇ ਪੰਜ ਪਿੰਡ ਇੱਧਰ, ਸਿਆਊ ਪੱਤੋਂ ਸੈਕਟਰ ਸਤਾਸੀ, ਇਹਦੀ ਜ਼ਮੀਨ ਅਕਵਾਇਰ ਕਰ ਰਹੇ ਹੈ। ਇਹ ਦੇਖੋ, ਤਰਾਸਦੀ ਕਿਸਾਨਾਂ ਦੇ ਅੱਖਾਂ ਦੇ ਵਿੱਚ ਘੱਟਾ ਪਾਣਾ ਇਹਨਾਂ ਤੋਂ ਸਿੱਖੇ ਕੋਈ। ਪਹਿਲਾਂ ਪਾਇਆ ਇਹਨਾਂ ਨੇ ਅਠਾਸੀ ਉਨਾਨਵੇਂ ਚ, ਜ਼ਮੀਨ ਸਾਡੀ ਅਕਵਾਇਰ ਕਰੀ ਹੈ ਹੀਰੇ ਹੀਰਾ ਜ਼ਮੀਨ ਸਾਡੀ ਅਕਵਾਇਰ ਕਰਕੇ ਇਹਨਾਂ ਨੇ ਸ਼ੋਰੂਮ ਕਿੱਥੇ ਦਿੱਤੇ ਆ? ਉਹ ਪਰਲੇ ਪਾਸੇ ਲਾਂਡਰਾ ਭਾਗੋ ਮਾਜਰੇ ਕੋਲ। ਇਹ ਲੋਕਾਂ ਨਾਲ ਧੱਕਾ ਕਰਿਆ। ਇਹੀ ਇਹ ਸਤਾਸੀ ਚ ਕਰਨ ਲੱਗੇ ਆ। ਅਸੀਂ ਬਿਲਕੁਲ ਨਹੀਂ ਇਹਨਾਂ ਨੂੰ ਜ਼ਮੀਨ ਦੇਣੀ ਆਪਣੀ। ਆ ਮੇਰੇ ਪਿੰਡ ਦੇ ਜਿੰਨੇ ਵੀ ਅਸੀਂ ਸਾਥੀ ਖੜੇ ਆ, ਸਾਰੇ ਪੁਰਾਣੇ ਜਿਹਨੇ ਜਿਹੜੇ ਜ਼ਮੀਨਾਂ ਦੇ ਹੱਕਾਂ ਦੀ ਲਈ ਲੜੇ ਆ, ਜਿਨ੍ਹਾਂ ਨੇ ਸਟੇ ਤੋਂ ਇਹਨਾਂ ਦਾ ਅ, ਮਾਨਕੋਟ ਹਾਈ ਸੁਪਰੀਮ ਕੋਰਟ ਨੇ ਸਾਨੂੰ ਉਹਨਾਂ ਤੇ ਆਸ ਹੈ। ਅਸੀਂ ਇਨਸਾਫ ਦੇ ਪਸੰਦ ਲੋਕ ਹੈ। ਇਹਨਾਂ ਨੇ ਕੇਸ ਪਾ ਕੇ, ਸਾਡੇ ਗੁਰਨਾਮ ਸਿੰਘ ਉਹਨਾਂ ਦੇ ਭਰਾ ਖੜੇ ਆ, ਇਹਨਾਂ ਨੇ ਸਰਕਾਰ ਦੇ ਨਾਲ ਲੜਾਈ ਲੜ ਕੇ ਇਹ ਲੋਕਾਂ ਨੂੰ ਬ- ਅ, ਜ਼ਮੀਨ ਦਾ ਜਿਹੜਾ ਚੰਗਾ ਮੁਆਵਜ਼ਾ ਤੇ ਲੈਂਡ ਪੂਲਿੰਗ ਦਵਾਈ ਤੀ ਤੇ ਆਪਣੀ ਉਂਗਲੀ ਰੱਖ ਕੇ ਕਿ ਅਸੀਂ ਇੱਥੇ ਸ਼ੋਰੂਮ ਲੈਣੇ ਆ ਤਾਂ ਜ਼ਮੀਨ ਦੇਣੀ ਹੈ, ਤਾਂ ਜ਼ਮੀਨ ਦਿੱਤੀ ਹੈ। ਇਸ ਕਰਕੇ ਪਹਿਲੀ ਗੱਲ ਤਾਂ ਅਸੀਂ ਜ਼ਮੀਨ ਦੇਣੀ ਨਹੀਂ। ਅਸੀਂ ਆਪਣੇ ਹੋਰ ਜਿਹੜੇ ਪੰਜ ਭਰਾ ਸਾਡੇ ਪਿੰਡਾਂ ਵਾਲੇ ਐ ਪੱਤੋਂ ਬੜੀ, ਅਸੀਂ ਉਹਨਾਂ ਦੇ ਨਾਲ ਹਿੱਕ ਡਾ ਕੇ ਖੜੇ ਐ ਤੇ ਸਤਾਸੀ ਸੈਕਟਰ ਵਾਲੇ ਖਾਸ ਕਰਕੇ, ਕਿਉਂਕਿ ਸਾਡੀ ਜ਼ਮੀਨ ਬਿਲਕੁਲ ਸਭ ਤੋਂ ਪਹਿਲਾਂ ਅਕਵਾਇਰ ਹੋਣੀ ਹੈ, ਕਿਉਂਕਿ ਮੋਹਾਲੀ ਦੇ ਐਨ ਹਦੂਦ ਦੇ ਅੰਦਰ ਹੈ। ਇਹ ਸਾਡੇ ਨਾਲ ਧੋਖਾ ਕਰਨ ਜਾ ਰਹੇ ਨੇ, ਜ਼ਮੀਨ ਸਾਡੀ ਅਕਵਾਇਰ ਕਰਕੇ ਸ਼ੋਰੂਮ ਕਹਿੰਦੇ ਅਸੀਂ ਤੁਹਾਨੂੰ ਕਿਤੇ ਦੇਣੇ। ਇਹ ਗੱਲ ਪਤਾ ਕੀ ਹੈ? ਇਹ ਜਿੰਨੇ ਵੀ ਗਮਾਡਾ ਦੇ ਵਿੱਚ ਅਧਿਕਾਰੀ ਹੈ, ਇਹ ਮਿਲੇ ਹੋਏ ਹੈ। ਇਹਨਾਂ ਨੇ ਫਿਰ ਬਾਅਦ ਚ ਆਪਣੀ ਆਪਣੀ ਪਰਚੀਆਂ ਪਾ ਕੇ ਅਫਸਰਾਂ ਦੀਆਂ ਉੱਥੇ ਸ਼ੋਰੂਮ ਕੱਢਣੇ ਆ, ਕਿਸਾਨਾਂ ਨੂੰ ਦਿਖਾਣਾ ਇਹਨਾਂ ਨੇ ਠੂਠਾ। ਇਸ ਕਰਕੇ ਅਸੀਂ ਆਪਣੀ ਕੋਈ ਜ਼ਮੀਨ ਦੇਣੀ ਨਹੀਂ, ਜ਼ਮੀਨ ਦਾ ਅਸੀਂ ਵਿਰੋਧ ਕਰਦੇ ਹਾਂ। ਅੱਜ ਅਸੀਂ ਪਹਿਲੀ ਵਾਰ ਆਏ ਹਾਂ, ਸਾਨੂੰ ਪਤਾ ਲੱਗਿਆ। ਚਲੋ ਸਾਨੂੰ ਕਾਲ ਦਾ ਪਤਾ ਨਹੀਂ, ਤਾਂ ਮੈਂ ਆਪਣੇ ਭਰਾਵਾਂ ਨੂੰ ਵੀ ਕਿਹਾ, ਕਿਸਾਨਾਂ ਨੂੰ ਵੀ ਕਿ ਦੱਸਿਆ ਕਰੋ, ਰੌਲਾ ਪਾਇਆ ਕਰੋ। ਅਸੀਂ ਵੱਡਾ ਇਕੱਠ ਕਰੂੰਗੇ। ਸਾਰੇ ਕਿਸਾਨ ਇੱਥੇ ਅੱਜ ਤਾਂ ਥੋੜੀ ਗਿਣਤੀ ਚ ਆਏ ਆ ਤੇ ਅਸੀਂ ਆਪਣੇ ਹੱਕਾਂ ਦੇ ਲਈ ਜੂਝਣਾ ਜਾਣਦੇ ਹਾਂ। ਸਾਡੇ ਪਿਤਾ ਪੁਰਖੀ ਸਾਡੀ ਇਹ ਜਾਇਦਾਦ ਹੈ, ਮਾਂ ਹੈ ਸਾਡੀ, ਜਿਹਨੂੰ ਇਹ ਖਰੀਦ ਕੇ ਸਾਨੂੰ ਕੱਖਾਂ ਤੋਂ ਹੌਲੇ ਕਰ ਰਹੇ ਹੈ।
ਠੀਕ ਹੈ।
ਸਾਨੂੰ ਮੁਆਵਜ਼ਾ ਆਪਣੀ ਮਰਜ਼ੀ ਨਾਲ ਦੇਣਾ, ਸ਼ੋਰੂਮ ਪਲਾਟ ਆਪਣੀ ਮਰਜ਼ੀ ਨਾਲ, ਪਤਾ ਇਹੀ ਠੇਕੇਦਾਰ ਹੋ ਗਏ ਜ਼ਮੀਨ ਕੇ, ਅਸੀਂ ਕੌਣ ਹੈ? ਇਸ ਕਰਕੇ
ਸਰਕਾਰ ਸਰਕਾਰ ਤਾਂ ਕਹਿੰਦੀ ਜੇ ਨਹੀਂ ਕਰਾਂਗੇ ਨਹੀਂ ਕਰਾਂਗੇ ਇੱਕ ਵਾਰ।
ਕੋਈ ਬਾਤ ਨਹੀਂ, ਫਿਰ ਇੱਥੇ ਹੀ ਆ ਕਿਸਾਨ ਵੀ, ਥਮੇ ਵੀ ਇੱਥੇ ਹੀ ਹੈ, ਆ ਜਿਓ ਫਿਰ ਜੇ ਐਡਾ ਦਮ ਹੈ ਪੱਟਾਂ ਮਾ ਆ ਜਿਓ।
ਠੀਕ ਹੈ।
ਹਾਂ।
ਪਿੰਡ ਸੋਹਾਣਾ ਤੋਂ ਬਿਲੋਂਗ ਕਰਦਾ। ਸਾਡੀ ਜ਼ਮੀਨ ਮੇਰੀ ਜਿਹੜੀ ਹੈ ਸੈਕਟਰ ਛਿਹੱਤਰ ਤੋਂ ਅੱਸੀ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਸੀਂ ਸੁਪਰੀਮ ਕੋਰਟ ਤੋਂ ਕੇਸ ਜਿੱਤੇ ਸੀ ਤੇ ਅਸੀਂ ਸੋਲਾਂ ਦੇ ਵਿੱਚ ਗਮਾਡਾ ਨੂੰ ਰਜਿਸਟਰੀਆਂ ਕਰਾਤੀਆਂ, ਲੇਕਿਨ ਸਾਨੂੰ ਉਹਦਾ ਜਿਹੜਾ ਕੰਪਨਸੇਸ਼ਨ ਸੀ, ਲੈਂਡ ਪੂਲਿੰਗ ਸੀ, ਉਹ ਹਾਲ ਤੱਕ ਵੀ ਪੂਰੀ ਨਹੀਂ ਮਿਲੀ। ਸਿਰਫ ਰਿਹਾਇਸ਼ੀ ਪਲਾਟ ਸਾਨੂੰ ਦਿੱਤੇ ਨੇ ਤੇ ਮੇਰੇ ਤਿੰਨ ਸ਼ੋਰੂਮ ਐਸਸੀਓ ਜਿਹੜੇ ਨੇ ਸੈਕਟਰ ਅਠੱਤਰ ਦੇ ਵਿੱਚ ਅਲਾਟਮੈਂਟ ਹੋਈ ਸੀ, ਜਿਨ੍ਹਾਂ ਦੀ ਐਲਓਆਈਆਂ ਮੈਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਆ ਮੈਨੂੰ ਅਲਾਟਮੈਂਟ ਹੋਈ ਹੈ, ਐਲਓਆਈਆਂ ਦਿੱਤੀਆਂ ਤੇ ਅਠਾਰਾਂ ਦੇ ਵਿੱਚ ਮੈਨੂੰ ਅਲਾਟਮੈਂਟ ਲੈਟਰ ਜਾਰੀ ਕਰਤੇ।
ਨੰਬਰ ਤੇ
ਠੀਕ ਹੈ ਜੀ, ਨੰਬਰ ਦੇ ਦਿੱਤੇ, ਐਸਸੀਓ ਨੰਬਰ ਵੀ ਲਾਤੇ, ਡਰਾ ਵੀ ਕੱਢਤਾ, ਪਰ ਲੇਕਿਨ ਅੱਜ ਤੱਕ ਦੋ ਹਜ਼ਾਰ ਪੱਚੀ ਤੱਕ ਮੈਨੂੰ ਇਹਨਾਂ ਦਾ ਕਬਜ਼ਾ ਨਹੀਂ ਦਿੱਤਾ ਗਿਆ, ਜਿਹੜਾ ਕਿ ਬਹੁਤ ਸਰਾਸਰ ਧੱਕਾ ਹੈ। ਠੀਕ ਹੈ ਜੀ, ਮੇਰੀ ਜ਼ਮੀਨ ਤਾਂ ਲੈ ਲਈ ਕਰੋੜਾਂ ਰੁਪਏ ਦੀ, ਲੇਕਿਨ ਮੈਨੂੰ ਉਹਦਾ ਜਿਹੜਾ ਬੈਨੀਫਿਟ ਹੈ, ਕਮਰਸ਼ੀਅਲ ਬੈਨੀਫਿਟ ਹੈ, ਉਹ ਹਾਲ ਤੱਕ ਨਹੀਂ ਮਿਲਿਆ। ਉੱਥੇ ਸਾਡੇ ਹੋਰ ਵੀ ਭਰਾਵਾਂ ਦੀਆਂ ਬੇਸ਼ੌਪਾਂ ਨੇ, ਆਪਣੇ ਐਸਸੀਓ ਨੇ, ਅਸੀਂ ਅੱਠ ਦਸ ਲੋਟੀ ਹੈ, ਸਾਰੇ ਹੀ ਅਸੀਂ ਧੱਕੇ ਖਾ ਰਹੇ ਹਾਂ। ਅਫਸਰਾਂ ਦੇ ਕੋਲ ਸਾਰਿਆਂ ਕੋਲ ਜਾਏ, ਸੀਏ ਤੱਕ ਜਾਏ, ਸੈਕਟਰੀ ਤੱਕ ਜਾਏ, ਏਸੀਏ ਤੱਕ ਜਾਏ, ਲੇਕਿਨ ਸਾਨੂੰ ਕਿਸੇ ਨੇ ਹਾਲ ਤੱਕ ਕੋਈ ਬਾਂਹ ਨਹੀਂ ਫੜਾਈ।
ਅੱਛਾ, ਇਹ ਦੱਸੋ, ਜਿਹੜੀ ਹੁਣ ਅਮੈਂਡਮੈਂਟ ਹੋਈ ਆ ਲੈਂਡ ਪੂਲਿੰਗ ਦੇ ਵਿੱਚ, ਇਹ ਰਾਹਤ ਦੇਣ ਵਾਲਾ ਕਿ ਉਹਦੇ ਨੂੰ ਵੀ ਜ਼ਿਆਦਾ ਲੱਗਦਾ?
ਇਹ ਉਸ ਤੋਂ ਵੀ ਖਤਰਨਾਕ ਹੈ, ਜਿਹਦੇ ਵਿੱਚ ਚਾਰ ਕਨਾਲ ਤੋਂ ਥੱਲੇ ਕਮਰਸ਼ੀਅਲ ਬਿਲਕੁਲ ਇਹ ਖਤਮ ਕਰਤੀ ਹੈ, ਬਹੁਤ ਜਿਹੜਾ ਕਿ ਜ਼ਿਮੀਂਦਾਰ ਨਾਲ ਬਹੁਤ ਵੱਡਾ ਧੱਕਾ ਹੈ।
ਹੂੰ
ਠੀਕ ਹੈ ਜੀ, ਜ਼ਮੀਨ ਜ਼ਿਮੀਂਦਾਰ ਦੀ ਮਾਂ, ਰੋਜੀ ਰੋਟੀ ਹੈ, ਤੇ ਰੋਜੀ ਰੋਟੀ ਲਈ ਕਮਰਸ਼ੀਅਲ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ।
ਚਲੋ ਤੁਸੀਂ ਤਾਂ ਮੰਨ ਲਓ ਕੋਰਟਾਂ ਦੇ ਵਿੱਚ ਲੜਾਈ ਲੜ ਲਈ, ਆਮ ਤੁਹਾਨੂੰ ਲੱਗਦਾ ਕਿ ਕਿਸਾਨ ਉੱਥੇ ਤੱਕ ਜਾ ਸਕਦਾ, ਐਡੀ ਲੜਾਈ ਲੜ ਸਕਦਾ? ਮਤਲਬ ਜੇ ਕੋਈ ਹੂੰ ਹੂੰ
ਕਿਸਾਨ ਜਾਣਗੇ, ਬਿਲਕੁਲ ਜਾਣਗੇ, ਸਾਡੇ ਕਿਸਾਨ ਸਾਰੇ ਇਕੱਠੇ ਨੇ। ਅਸੀਂ ਪੁਰਾਣੇ ਕਿਸਾਨ ਵੀ ਇਹਨਾਂ ਜਿੰਨੇ ਸਾਡੇ ਨਵੇਂ ਏਰੀਏ ਦੇ ਕਿਸਾਨ ਜਿਨ੍ਹਾਂ ਜਿਨ੍ਹਾਂ ਦੀ ਜ਼ਮੀਨਾਂ ਅੱਜ ਅਕਵਾਇਰ ਹੋ ਰਹੀਆਂ ਨੇ, ਅਸੀਂ ਉਹਨਾਂ ਦੇ ਨਾਲ ਦਿਨ ਰਾਤ ਖੜੇ ਹਾਂ।
ਠੀਕ
ਮੰਡੀ ਦੇ ਵਿੱਚ ਵੀ ਸਾਡੇ ਐਸਸੀਓ ਸਾਡੇ ਅਕਵਾਇਰ ਕਰ ਲਏ ਸੀ, ਫੜ ਫੜਾ ਅਕਵਾਇਰ ਕਰ ਲਈਆਂ ਸੀ, ਲੇਕਿਨ ਉਹਦਾ ਵੀ ਸਾਨੂੰ ਅੱਜ ਤੱਕ ਬੈਨੀਫਿਟ ਨਹੀਂ ਮਿਲਿਆ। ਤੇ ਹੋਰ ਇੱਕ ਸਾਡੀਆਂ ਸੋਹਾਣਾ ਪਿੰਡ ਦੇ ਬਿਲਕੁਲ ਆਪੋਜ਼ਿਟ ਤੇ ਸਾਈਡ ਤੇ ਅਸੀਂ ਪੰਤਾਲੀ ਪੰਜਾਹ ਸਾਲ ਤੋਂ ਅਸੀਂ ਬੈਠੇ, ਮਕਾਨ ਹੈ ਸਾਡੇ, ਦੁਕਾਨਾਂ ਨੇ, ਹੋਰ ਵੀ ਮਾਰਕੀਟ ਹੈ ਤੇ ਲੋਕਾਂ ਦਾ ਰੁਜ਼ਗਾਰ ਚੱਲਿਆ ਹੋਇਆ ਪੰਜਾਹ ਸਾਲ ਤੋਂ। ਤੇ ਇਹਨਾਂ ਨੇ ਸਰਕਾਰ ਨੇ ਤਿੰਨ ਵਾਰੀ ਨੋਟੀਫਿਕੇਸ਼ਨ ਕਰ ਲਿਆ ਉਸ ਜ਼ਮੀਨ ਦਾ, ਅਸੀਂ ਕੇਸ ਜਿੱਤ ਚੁੱਕੇ ਹਾਂ, ਤੇ ਹੁਣ ਇਹਨਾਂ ਨੇ ਦੁਬਾਰਾ ਫਿਰ ਨਵੇਂ ਸਿਰੇ ਤੋਂ ਨੋਟੀਫਿਕੇਸ਼ਨ ਫਿਰ ਕਰ ਦਿੱਤਾ ਗਿਆ, ਜਿਹੜਾ ਕਿ ਸਰਾਸਰ ਧੱਕਾ। ਹਾਲਾਂਕਿ ਕੋਈ ਪਾਲਿਸੀ ਨਹੀਂ ਹੈ, ਕਿਸੇ ਦਾ ਮਰਲਾ, ਕਿਸੇ ਦਾ ਡੇਢ ਮਰਲਾ। ਉਹ ਡੇਰਾ ਰਾਧਾ ਸਵਾਮੀ ਬਿਆਸ, ਇਹ ਜਿਹੜਾ ਲੈਂਡ ਮਾਫੀਆ, ਇਹ ਸਰਕਾਰ ਇਹੋ ਜਿਹੇ ਲੋਕਾਂ ਦੇ ਨਾਲ ਮਿਲੀ ਹੋਈ ਹੈ ਜਿਹੜੀ ਕਿ ਉਹਨਾਂ ਲੋਕਾਂ ਨੂੰ ਸ਼ਹਿ ਦਿੰਦੀ ਹੈ। ਉਹ ਦੋ ਸੌ ਕਿੱਲਾ ਜਿਹਦਾ ਅਸੀਂ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਸਾਡਾ ਕੇਸ ਚੱਲ ਰਿਹਾ ਦੋ ਸੌ ਕਿੱਲੇ ਦੇ ਖਿਲਾਫ, ਤੇ ਉਹ ਰੱਦ ਕਰਾਉਣਾ ਹੋਏਗਾ। ਉਹ ਬਿਲਕੁਲ ਬਿਲਕੁਲ ਲੈਂਡ ਐਕੁਜੀਸ਼ਨ ਐਕਟ ਦੇ ਅਗੇਂਸਟ ਜ਼ਮੀਨ ਜਿਹੜੀ ਹੈ ਅਲਾਟਮੈਂਟ ਹੋਈ ਹੋਈ ਹੈ।
ਠੀਕ।
ਠੀਕ।